ਫਿਰੋਜ਼ਪੁਰ ਤੋਂ ਚੋਰੀ ਦੀ ਇੱਕ ਘਟਨਾ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਪੁਰਾਣੇ ਬਾਜ਼ਾਰ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਇੱਕ ਚਲਾਕ ਚੋਰ ਆਉਂਦਾ ਏ ਅਤੇ ਸੁਨਿਆਰੇ ਨੂੰ ਮੁੰਦਰੀ ਵਿਖਾਉਣ ਲਈ ਕਹਿੰਦਾ ਏ। ਜਦੋਂ ਸੁਨਿਆਰਾ ਪਿੱਛੇ ਮੁੜ ਕੇ ਦੇਖਦਾ ਹੈ ਤਾਂ ਵਿਅਕਤੀ ਕਰੀਬ ਦਸ ਗ੍ਰਾਮ ਦੀ ਮੁੰਦਰੀ ਚੁੱਕ ਕੇ ਹੌਲੀ-ਹੌਲੀ ਆਪਣੀ ਪੈਂਟ ਦੀ ਜੇਬ 'ਚ ਪਾ ਲੈਂਦਾ ਏ। ਜਦੋਂ ਸ਼ਾਮ ਨੂੰ ਸੁਨਿਆਰੇ ਨੇ ਹਿਸਾਬ ਕੀਤਾ ਤਾਂ ਉਸ ਨੂੰ ਇਸ ਗੱਲ ਦਾ ਪਤਾ ਲੱਗਾ ਅਤੇ ਘਟਨਾ ਦਾ ਪਤਾ ਲੱਗਣ ਤੇ ਸੁਨਿਆਰੇ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਸੀਗਾ ਜੀ ਸਰ।
ਸਰ, ਇੱਦਾਂ ਮੇਰਾ ਨਾਮ ਮਹਿੰਦਰ ਸਿੰਘ ਹੈ, ਸਾਡੀ ਦੁਕਾਨ ਹੈ ਪੁਰਾਣਾ ਬਾਜ਼ਾਰ ਫਿਰੋਜ਼ਪੁਰ ਸਿਟੀ 'ਚ, ਵੈਸੇ ਕਰਤਾਰ ਸਿੰਘ ਮਹਿੰਦਰ ਸਿੰਘ ਜੁਐਲਰ ਦੇ ਨਾਮ ਦੇ ਉੱਤੇ ਸਾਡਾ ਕਾਰੋਬਾਰ। ਇਹ ਲੜਕਾ ਆਇਆ ਇੱਕ ਦਿਨ ਪਹਿਲਾਂ ਤੇ ਸਾਡੇ ਕੋਲ ਜਿਸ ਵੇਲੇ ਦੇਖਿਆ ਨੇ ਆ ਕੇ ਕਹਿੰਦਾ ਕਿ ਸਾਨੂੰ ਇੱਕ ਮੁੰਦਰੀ ਚਾਹੀਦੀ, ਸਮਾਨ ਦਿਖਾਓ। ਕੁਛ ਹੋਰ ਕਸਟਮਰ ਸੀ, ਉਹਨਾਂ ਨੂੰ ਅਟੈਂਡ ਕਰਕੇ ਫਿਰ ਜਿਸ ਤਰੀਕੇ ਨਾਲ ਉਹਨੇ ਗੱਲ ਕੀਤੀ, ਅਣਪਛਾਤਾ ਸੀਗਾ, ਉਹਨੇ ਆਪਣਾ ਨੰਬਰ ਵੀ ਦਿੱਤਾ, ਨਾਮ ਵੀ ਦਿੱਤਾ, ਉਹ ਸਭ ਕੁਝ ਫੇਕ ਨਿਕਲਿਆ ਉਹ। ਤੇ ਜਿਸ ਵੇਲੇ ਉਹਨੇ ਦੇਖਿਆ ਤੇ ਉਹਨੇ ਇੱਕ ਰਿੰਗ ਵਿੱਚੋਂ ਚੋਰੀ ਕਰ ਲਈ ਉਹ।
ਹੂੰ।
ਤੇ ਜਿਸ ਵੇਲੇ ਚੋਰੀ ਕਰ ਲਈ, ਉਹ CCTV ਫੁਟੇਜ ਦੇ ਵਿੱਚ ਸਾਰਾ ਕੁਝ ਕਲੀਅਰ ਆ ਚੁੱਕਾ ਹੈ, ਚੋਰੀ ਕਰਦਾ ਆ ਔਰ ਆਪਦੀ ਜੇਬ ਵਿੱਚ ਪਾਉਂਦਾ ਹੈ ਵੀ ਉਹ ਆ ਗਿਆ ਨਜ਼ਰ। ਤੇ ਉਹਦੀ ਫੋਟੋ ਵੀ ਕਲੀਅਰ ਆ ਚੁੱਕੀ ਹੋਈ ਹੈ ਔਰ ਸਭ ਕੁਝ ਉਹਦੇ 'ਚ CCTV ਫੁਟੇਜ ਵੀ ਆ ਚੁੱਕਾ ਹੈ ਉਹ।
ਉਸਦੀ ਫੋਟੋ ਵੀ ਸਾਫ਼ ਕਲੀਅਰ ਆਈ ਹੈ? ਹੂੰ। ਹੂੰ।
ਔਰ ਇਹਦੀ ਸ਼ਿਕਾਇਤ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਰ ਚੁੱਕੇ ਹਾਂ। ਅਸੀਂ ਉਮੀਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਔਰ ਸਾਡਾ ਜਿਹੜਾ ਸਮਾਨ ਚੋਰੀ ਹੋਇਆ ਉਹ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਲੈ ਕੇ ਗਿਆ ਹੈਗਾ?
ਉਹ ਉਹ ਇੱਕ ਸੋਨੇ ਦੀ ਮੁੰਦਰੀ ਹੈ, ਜਿਹਦਾ ਵਜ਼ਨ ਕੋਈ ਕਰੀਬ ਦਸ ਗ੍ਰਾਮ ਹੈ, ਨੌਂ ਗ੍ਰਾਮ ਨੌਂ ਸੌ ਵਜ਼ਨ ਹੈ। ਬਾਈ ਕੈਰਟ ਹੋਲਮਾਰਕ ਦੀ ਮੁੰਦਰੀ ਬਣੀ ਹੈ, ਜੈਂਟਸ ਮੁੰਦਰੀ ਹੈ, ਉੱਪਰ ਡਾਲਰ ਦਾ ਸਾਈਨ ਬਣਿਆ ਹੁੰਦਾ ਹੈ, ਜਿੱਦਾਂ ਅੱਜ ਕੱਲ੍ਹ ਚੱਲਦੇ ਨੇ।
ਸਰ, ਇਹ ਕਿਵੇਂ ਲੈ ਕਿਵੇਂ ਗਿਆ?
ਬਸ ਉਹਨੇ ਅਸੀਂ ਦਿਖਾ ਰਹੇ ਸੀਗੇ, ਮੇਰੀ ਥੋੜ੍ਹਾ ਜਿਹਾ ਇੱਕ ਸਾਈਡ ਦੇ ਉੱਤੇ ਪਿੱਠ ਹੋਈ ਹੈ ਤੇ ਪਿੱਛੋਂ ਉਹਨੇ ਰਿੰਗ ਉਹ ਟਰੇ ਦੇ ਚੋਂ ਉਠਾ ਲਈ, ਉਠਾ ਕੇ ਤੇ ਮੌਕਾ ਵੇਖ ਕੇ ਬਾਅਦ 'ਚ ਉਹਨੇ ਆਪਣੀ ਜੇਬ ਵਿੱਚ ਪਾ ਲਈ ਉਹ। ਔਰ ਅਸੀਂ ਜਿਸ ਵੇਲੇ ਸ਼ਾਮ ਨੂੰ ਆਪਣਾ ਸਟਾਕ ਚੈੱਕ ਕੀਤਾ, ਉਦੋਂ ਪਤਾ ਲੱਗਾ ਜਾ ਕੇ ਕਿ ਵਿੱਚੋਂ ਇੱਕ ਰਿੰਗ ਘੱਟ ਹੈਗੀ ਹੈ।
ਫਿਰ ਤੁਸੀਂ CCTV ਵੀ ਦੇਖੀ?
ਅਸੀਂ CCTV ਦੇਖਿਆ, ਫੁਟੇਜ ਦੇਖਿਆ, ਉੱਥੋਂ ਸਾਰਾ ਕੁਝ ਕਲੀਅਰ ਹੋ ਗਿਆ ਔਰ ਇਹ ਵਾਲਾ ਰਿਕਾਰਡ ਵੀ ਕੱਢ ਲਿਆ ਹੈ CCTV ਦੇ, ਪੈਨ ਡਰਾਈਵ 'ਚ ਪਾਇਆ ਹੈ ਉਹ, ਔਰ ਉਹਦੇ ਵਿੱਚ ਸਭ ਕੁਝ ਕਲੀਅਰ ਆ ਰਿਹਾ ਇਹ ਇਹਨੇ ਜਿਹੜੀ ਚੋਰੀ ਕੀਤੀ ਉਹ।
ਸਰ, ਇਹ ਲੱਗਦਾ ਨਹੀਂ ਹੈਗਾ ਸੀਗਾ ਸ਼ਕਲ ਤੋਂ?
ਸ਼ਕਲ ਤੋਂ ਨਹੀਂ ਸੀ ਲੱਗ ਰਿਹਾ, ਇੱਕ ਕਲੀਨ ਕਟਿੰਗ ਦੇ ਵਿੱਚ ਹੈਗਾ ਸੀਗਾ ਉਹ ਔਰ ਹਿੰਦੂ ਜੈਂਟਲਮੈਨ ਟਾਈਪ ਲੁੱਕ ਸੀਗੀ ਉਹਦੀ, ਪਰ ਆਪਾਂ ਕੁਝ ਨਹੀਂ ਕਹਿ ਸਕਦੇ ਕਿਸੇ ਬੰਦੇ ਦੇ ਅੰਦਰ ਦੇ ਕੀ ਵਿਚਾਰ ਹੋ ਸਕਦੇ ਨੇ ਉਹ। ਹੂੰ।
ਤਾਂ ਲੋਕਾਂ ਨੂੰ ਵੀ ਕੀ ਅਪੀਲ ਕਹੋਗੇ, ਦੂਸਰੇ ਦੁਕਾਨਦਾਰਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਜਲਦ ਪਹਿਲਾਂ ਤਾਂ ਕਿਸੇ ਅਨਨੋਨ ਨੂੰ ਅਟੈਂਡ ਹੀ ਨਾ ਕਰਨ, ਸੋਨਾ ਬਹੁਤ ਮਹਿੰਗਾ ਹੋ ਚੁੱਕਾ ਹੈ। ਉਹ ਜਿਹੜੇ ਆਪਦੇ ਜਾਣ ਪਛਾਣ ਵਾਲੇ ਹੈਗੇ ਉਹਨਾਂ ਨਾਲ ਕੀਤਾ ਜਾਵੇ, ਅਗਰ ਮਜਬੂਰੀ ਕਰਨਾ ਵੀ ਪੈ ਜਾਂਦਾ ਹੈ ਤੇ ਪੂਰੇ ਚੁਕੰਨੇ, ਪੂਰੇ ਅਲਰਟ ਹੋ ਕੇ ਇਸ ਕੰਮ ਨੂੰ ਕੀਤਾ ਜਾਵੇ, ਤਾਂ ਕਿ ਦੁਬਾਰਾ ਕੋਈ ਬੰਦਾ ਇਸ ਤਰ੍ਹਾਂ ਤੁਹਾਡੇ ਨਾਲ ਕੋਈ ਠੱਗੀ ਨਾ ਮਾਰ ਸਕੇ ਜਿਵੇਂ ਮੇਰੇ ਨਾਲ ਹੋਈ ਹੈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਾਹਿਬ ਮਹਿੰਦਰ ਸਿੰਘ, ਫਰਮ ਦਾ ਨਾਮ ਮੈਸਰ ਕਰਤਾਰ ਸਿੰਘ ਮਹਿੰਦਰ ਸਿੰਘ ਜੁਐਲਰ, ਫਿਰੋਜ਼ਪੁਰ ਸ਼ਹਿਰ।
ਜੀ।
ਹਾਂਜੀ, ਮੇਰਾ ਨਾਮ ਮਹਿੰਦਰ ਸਿੰਘ ਹੈ। ਸਾਡਾ ਸੋਨੇ ਦਾ ਕਾਰੋਬਾਰ ਹੈ, ਕਰਤਾਰ ਸਿੰਘ ਮਹਿੰਦਰ ਸਿੰਘ ਜਵੈਲਰ ਸ਼ੋਪ ਹੈ ਫਿਰੋਜ਼ਪੁਰ ਪੁਰਾਣਾ ਬਾਜ਼ਾਰ ਦੇ ਵਿੱਚ। ਤੇ ਸਾਡੇ ਦੁਕਾਨ ਤੋਂ ਪੱਚੀ ਅਪ੍ਰੈਲ ਨੂੰ ਇੱਕ ਸੋਨੇ ਦੀ ਮੁੰਦਰੀ ਵਜਨ ਕਰੀਬ ਨੌ ਗ੍ਰਾਮ ਨੌ ਸੌ ਜਿਹੜੇ ਇੱਕ ਚੋਰ ਆਇਆ, ਉਹਨੇ ਚੋਰੀ ਕਰਕੇ ਲੈ ਗਿਆ ਤੇ ਉਹਦੀ ਕੰਪਲੇਂਟ ਅਸੀਂ ਪੁਲਿਸ ਥਾਣੇ 'ਚ ਦਿੱਤੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਪੁਲਿਸ ਅਫਸਰਾਂ ਤੋਂ ਕਿ ਸਾਡਾ ਇਹ ਕੰਮ ਕਰਕੇ ਸਾਨੂੰ ਸਾਡਾ ਵੀ ਜਿਹੜਾ ਸਾਡਾ ਜੇਵਰ ਗਿਆ ਉਹ ਰਿਕਵਰੀ ਕਰਾਈ ਜਾਵੇ।
ਰਿਕਵਰੀ। ਕਿੱਦਾਂ ਦਾ ਹੁਲੀਆ ਔਰ?
ਉਹਦਾ ਹੁਲੀਆ ਮੇਰੇ ਕੋਲ ਫੋਟੋ ਹੈਗੀ ਜੀ, ਮੈਂ ਤੁਹਾਨੂੰ ਫੋਟੋ ਉਹਦੀ ਸ਼ੋਅ ਕਰਾ ਦਿੰਦਾ। ਆਹ ਫੋਟੋ ਹੈ ਜੀ ਉਹਨਾਂ ਦੀ, ਜਿਹੜਾ ਕਰਕੇ ਗਿਆ ਚੋਰ। ਤੇ ਇਹ ਰਿਪੋਰਟ ਜਿਹੜੀ ਕਰਾਈ ਹੈ ਪੁਲਿਸ ਸਟੇਸ਼ਨ ਦੇ ਵਿੱਚ। ਬੜੀ ਮਿਹਰਬਾਨੀ। ਆਇਆ ਸੀਗਾ ਚੋਰ, ਇਹ ਸਾਡੇ ਵਾਸਤੇ ਅਨਨੋਨ ਸੀਗਾ, ਪਹਿਲੀ ਵਾਰੀ ਆਇਆ। ਜਿਸ ਵੇਲੇ ਉਹਨੇ ਮੁੰਦਰੀ ਦੀ ਡਿਮਾਂਡ ਕੀਤੀ ਹੈ, ਹੋਰ ਵੀ ਕਸਟਮਰ ਸੀ, ਉਹਨਾਂ ਨੂੰ ਫ੍ਰੀ ਕਰਕੇ ਜਦੋਂ ਇਹਨੂੰ ਦਿਖਾਇਆ, ਦੇਖਣ ਤੋਂ ਬਾਅਦ ਫਿਰ ਅਸੀਂ ਜਿਸ ਵੇਲੇ ਆਪਦਾ ਸਟਾਕ ਸ਼ਾਮ ਨੂੰ ਟੈਲੀ ਕੀਤਾ ਸਾਢੇ ਛੇ ਵਜੇ ਤੇ ਕੈਮਰੇ ਚੈੱਕ ਕੀਤੇ ਤੇ ਵਿੱਚੋਂ ਇੱਕ ਰਿੰਗ ਕੱਟ ਸੀਗੀ। ਸੱਤ ਵਜੇ ਫਿਰ ਅਸੀਂ ਸੌ ਨੰਬਰ ਤੇ ਪੀ ਸੀ ਆਰ ਤੇ ਕੰਪਲੇਂਟ ਵੀ ਲਿਖਾ ਦਿੱਤੀ ਸੀਗੀ ਤੇ ਅੱਜ ਛੱਬੀ ਤਰੀਕ ਨੂੰ ਸੀਸੀਟੀ ਰਾਣੀ ਦੇ ਵੀ ਜਾ ਕੇ ਰਿਪੋਰਟ ਲਿਖਾਇਆ, ਪਰ ਸਾਡੇ ਅਜੇ ਤੱਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ।